ਸਤਿ ਸ਼੍ਰੀ ਅਕਾਲ ਜੀ। ਬਲਜੀਤ, ਇੱਕ ਗੱਲ ਮੇਰੀ ਕੰਨ ਖੋਲ੍ਹ ਕੇ ਸੁਣ ਲੈ। ਹੁਣ ਜਦੋਂ ਤੱਕ ਤੂੰ ਮੈਨੂੰ ਲੈਣ ਮੇਰੇ ਪੇਕੇ ਨਹੀਂ ਆਵੇਂਗਾ ਨਾ, ਉਦੋਂ ਤੱਕ ਮੈਂ ਵਾਪਸ ਨਹੀਂ ਆਉਂਗੀ। ਤੇ ਹਾਂ, ਮੈਂ ਨਿਆਣਿਆਂ ਨੂੰ ਵੀ ਆਪਣੇ ਨਾਲ ਹੀ ਲੈ ਕੇ ਜਾਊਂਗੀ। ਕੋਮਲ ਨੇ ਬਲਜੀਤ ਨੂੰ ਰੋਂਦੇ-ਰੋਂਦੇ ਕਿਹਾ। ਕੋਮਲ, ਤੂੰ ਕਿਸੇ ਵਹਿਮ 'ਚ ਨਾ ਰਹੀਂ, ਮੈਂ ਵੀ ਤੈਨੂੰ ਕਿਸੇ ਵੀ ਹਾਲਤ 'ਚ ਲੈਣ ਨਹੀਂ ਆਊਂਗਾ। ਇਹ ਮੇਰੀ ਵੀ ਸ਼ਰਤ ਆ ਤੇ ਜਿੱਦ ਵੀ ਆ। ਕੱਲ੍ਹ ਜਾਣ ਦੀ ਬਜਾਏ ਚਾਹੇ ਅੱਜ ਚਲੀ ਜਾ। ਤੇ ਹਾਂ, ਰਹੀ ਗੱਲ ਨਿਆਣਿਆਂ ਦੀ, ਤਾਂ ਨਿਆਣਿਆਂ ਨੂੰ ਤਾਂ ਮੈਂ ਤੇਰੇ ਨਾਲ ਭੇਜੂੰਗਾ ਵੀ ਨਹੀਂ। ਇਹ ਬੱਚੇ ਮੇਰੇ ਆ, ਤੂੰ ਪੇਕਿਆਂ ਤੋਂ ਨਹੀਂ ਲੈ ਕੇ ਆਈ ਇਹਨਾਂ ਨੂੰ। ਬਲਜੀਤ ਨੇ ਵੀ ਗੁੱਸੇ ਵਿੱਚ ਕਹਿ ਦਿੱਤਾ। ਬਲਜੀਤ, ਇਸੇ ਲਈ ਮੈਂ ਇਹ ਫੈਸਲਾ ਕਰ ਲਿਆ ਆ, ਕਿਉਂਕਿ ਜਦੋਂ ਵੇਖੋ ਉਦੋਂ ਤੂੰ ਮੈਨੂੰ ਇਹੀ ਤਾਨਾ ਦਿੰਨਾ ਆ ਕਿ ਮੈਨੂੰ ਤੇਰੀ ਕੋਈ ਲੋੜ ਨਹੀਂ। ਮੈਂ ਹੁਣ ਹੋਰ ਬਰਦਾਸ਼ਤ ਨਹੀਂ ਕਰ ਸਕਦੀ। ਪਤਾ ਨਹੀਂ ਰੱਬ ਨੇ ਮੇਰੀ ਕਿਸਮਤ 'ਚ ਤੈਨੂੰ ਕਿਉਂ ਲਿਖ ਦਿੱਤਾ ਸੀ, ਜਦੋਂ ਤੈਨੂੰ ਮੇਰੀ ਕੋਈ ਲੋੜ ਹੀ ਨਹੀਂ ਸੀ। ਜੇ ਤੈਨੂੰ ਮੇਰੀ ਕੋਈ ਲੋੜ ਨਹੀਂ ਤਾਂ ਮੈਂ ਇੱਥੇ ਕਿਉਂ ਰਹਾਂ ਤੇ ਰਹਿ ਕੇ ਵੀ ਕੀ ਕਰੂੰਗੀ? ਕੋਮਲ ਨੇ ਲੰਮਾ ਜਿਹਾ ਸਾਹ ਲੈਂਦੇ ਹੋਏ ਕਿਹਾ। ਹਾਂ ਹਾਂ, ਬਿਲਕੁਲ ਵੀ ਨਾ ਰੋਕ ਤੂੰ ਇੱਥੇ। ਤੈਨੂੰ ਇੱਥੇ ਰੋਕ ਵੀ ਕੌਣ ਰਿਹਾ ਆ? ਤੈਨੂੰ ਰੋਕੇ ਮੇਰੀ ਜੁੱਤੀ। ਵੇਖੀ, ਜਿਹੜੇ ਤੂੰ ਇਹ ਡਰਾਮੇ ਕਰ ਰਹੀ ਆ ਨਾ, ਇਹ 4 ਦਿਨ 'ਚ ਹੀ ਖਤਮ ਹੋ ਜਾਣੇ ਆ ਤੇ ਤੂੰ ਰੋਂਦੀ ਹੋਈ ਵਾਪਸ ਇੱਥੇ ਹੀ ਆਵੇਂਗੀ। ਬਲਜੀਤ ਨੇ ਬੜੇ ਹੰਕਾਰ 'ਚ ਕਿਹਾ। ਇਹ ਕੀ ਹੋ ਰਿਹਾ ਆ ਇੱਥੇ? ਕੀ ਤਮਾਸ਼ਾ ਲਾਇਆ ਹੋਇਆ ਆ ਕੋਮਲ ਤੂੰ? ਕੋਮਲ ਦੀ ਸੱਸ ਵੀ ਉਹਨਾਂ ਦੋਵਾਂ ਦੀਆਂ ਗੱਲਾਂ ਸੁਣ ਕੇ ਆਪਣੇ ਕਮਰੇ ਤੋਂ ਨਿਕਲ ਕੇ ਕੋਮਲ ਨੂੰ ਹੀ ਫਟਕਾਰਾਂ ਪਾਉਣ ਲੱਗ ਪਈ। ਬੇਬੇ, ਤੁਸੀਂ ਸਭ ਕੁਝ ਜਾਣਦੇ ਹੋਏ ਵੀ ਮੈਨੂੰ ਹੀ ਦੋਸ਼ ਦੇ ਰਹੇ ਹੋ, ਜਦ ਕਿ ਤੁਸੀਂ ਖੁਦ ਇੱਕ ਔਰਤ ਹੋ। ਕਮ ਸੇ ਕਮ ਕਦੀ ਤਾਂ ਆਪਣੀ ਬਹੂ ਦੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਕੋਮਲ ਨੇ ਆਪਣੀ ਸੱਸ ਵੱਲ ਵੇਖ ਕੇ ਕਿਹਾ। ਇਹਦੇ ਵਿੱਚ ਦੋਸ਼ ਦੀ ਕਿਹੜੀ ਗੱਲ ਆ? ਔਰਤਾਂ ਨੂੰ ਮਰਦ ਦੇ ਸਾਹਮਣੇ ਝੁਕਣਾ ਹੀ ਪੈਂਦਾ ਆ। ਬੇਮਤਲਬ ਤੂੰ ਜ਼ਬਾਨ ਲੜਾ ਰਹੀ ਆ ਬਲਜੀਤ ਨਾਲ। ਉਹ ਤੇਰਾ ਪਤੀ ਆ, ਉਹ ਜੋ ਵੀ ਕਰੂ ਉਹ ਸਭ ਜਾਇਜ਼ ਆ। ਕੋਮਲ ਦੀ ਸੱਸ ਨੇ ਕੋਮਲ ਨੂੰ ਕਿਹਾ। ਠੀਕ ਆ ਬੇਬੇ, ਮੈਂ ਵੀ ਬਹੁਤ ਸਹਿ ਲਿਆ ਹੁਣ, ਪਰ ਹੁਣ ਮੈਂ ਬਿਲਕੁਲ ਨਹੀਂ ਸਹੂੰਗੀ। ਤੇ ਵੈਸੇ ਵੀ ਹੁਣ ਉਹ ਜ਼ਮਾਨਾ ਗਿਆ ਜਦੋਂ ਮਰਦ ਔਰਤਾਂ ਤੇ ਭਾਰੀ ਪੈਂਦੇ ਸੀ ਤੇ ਔਰਤਾਂ ਉਹਨਾਂ ਦੀ ਜੀ ਹਜ਼ੂਰੀ ਕਰਦੀਆਂ ਰਹਿੰਦੀਆਂ ਸੀ।
ਅੱਜ ਦੀਆਂ ਔਰਤਾਂ ਜਾਗਰੂਕ ਹੋ ਗਈਆਂ ਨੇ ਬੇਬੇ। ਮੈਂ ਲੜਨਾ ਨਹੀਂ ਚਾਹੁੰਦੀ, ਪਰ ਆਪਣੇ ਸਵਾਭਿਮਾਨ ਨਾਲ ਸਮਝੌਤਾ ਤਾਂ ਬਿਲਕੁਲ ਵੀ ਨਹੀਂ ਕਰੂੰਗੀ। ਮੈਂ ਆਪਣੇ ਭਰਾ ਨੂੰ ਫੋਨ ਕਰ ਦਿੱਤਾ ਆ ਤੇ ਕੁਝ ਹੀ ਦੇਰ ਬਾਅਦ ਉਹ ਮੈਨੂੰ ਲੈਣ ਲਈ ਆ ਰਿਹਾ ਆ। ਕੋਮਲ ਨੇ ਕੁਝ ਸੋਚ ਸਮਝ ਕੇ ਕਿਹਾ। ਕੋਮਲ ਦੀ ਸੱਸ ਨੇ ਕਿਹਾ, ਚੱਲ ਵੇਖਦੇ ਆਂ ਕਿੰਨੇ ਦਿਨ ਤੇਰੇ ਪੇਕੇ ਰੱਖਦੇ ਆ ਤੈਨੂੰ। ਹੁਣ ਜਦੋਂ ਕੋਮਲ ਆਪਣੇ ਪੇਕੇ ਜਾਣ ਲੱਗੀ ਸੀ ਤਾਂ ਘਰ ਦੇ ਕੰਮ ਤੇ ਬੱਚਿਆਂ ਦੀ ਜ਼ਿੰਮੇਵਾਰੀ ਤਾਂ ਕੋਮਲ ਦੀ ਸੱਸ ਦੇ ਮੋਢਿਆਂ ਤੇ ਆ ਜਾਣੀ ਸੀ। ਉਹਨੇ ਤਾਂ ਕਦੀ ਕਿਸੇ ਕੰਮਾਂ ਨੂੰ ਹੱਥ ਹੀ ਨਹੀਂ ਲਾਇਆ ਸੀ ਜਦੋਂ ਦੀ ਕੋਮਲ ਵਿਆਹ ਕੇ ਇਸ ਘਰ 'ਚ ਆਈ ਸੀ। ਮੇਰੀ ਭੈਣ ਕੋਈ ਭਾਰ ਨਹੀਂ ਆ ਮਾਸੀ ਜੀ ਸਾਡੇ ਉੱਤੇ। ਵੈਸੇ ਤਾਂ ਮੈਂ ਖੁਦ ਹੀ ਕੋਮਲ ਨੂੰ ਸਮਝਾ ਰਿਹਾ ਸੀ, ਪਰ ਇੱਥੇ ਸਵਾਭਿਮਾਨ ਦੀ ਗੱਲ ਆ ਤਾਂ ਮੈਂ ਹਮੇਸ਼ਾ ਆਪਣੀ ਭੈਣ ਨਾਲ ਰਹੂੰਗਾ। ਹਜੇ ਕੋਮਲ ਦੀ ਸੱਸ ਕੋਮਲ ਨੂੰ ਝਿੜਕ ਹੀ ਰਹੀ ਸੀ ਕਿ ਕੋਮਲ ਦਾ ਭਰਾ ਘਰ ਦੇ ਅੰਦਰ ਆ ਗਿਆ। ਰਵੀ, ਤੂੰ ਹੋਸ਼ ਵਿੱਚ ਤਾਂ ਹੈ? ਤੂੰ ਆਪਣੀ ਭੈਣ ਦੇ ਸਹੁਰੇ ਘਰ 'ਚ ਖੜਾ ਆ, ਜਰਾ ਸੋਚ ਸਮਝ ਕੇ ਬੋਲ। ਕੁੜੀ ਵਾਲਿਆਂ ਨੂੰ ਆਵਾਜ਼ ਉੱਚੀ ਕਰਨ ਦਾ ਕੋਈ ਹੱਕ ਨਹੀਂ ਹੁੰਦਾ। ਨਾ ਤੈਨੂੰ ਕਿਸੇ ਗੱਲ ਦਾ ਪਤਾ ਵੀ ਹੈ ਕਿ ਕੀ ਗੱਲ ਹੋਈ ਆ? ਬਿਨਾਂ ਸੋਚੇ ਸਮਝੇ ਆਪਣੀ ਭੈਣ ਦਾ ਪੱਖ ਲੈਣ ਲੱਗਾ। ਬਲਜੀਤ ਰਵੀ ਦੀ ਗੱਲ ਸੁਣਦਿਆਂ ਹੀ ਇੱਕਦਮ ਗੁੱਸੇ ਨਾਲ ਬੋਲਿਆ, ਜੀਜਾ ਜੀ, ਮੇਰੀ ਭੈਣ ਪੜ੍ਹੀ ਲਿਖੀ ਹੁਸ਼ਿਆਰ ਆ, ਪਰ ਫਿਰ ਵੀ ਕਦੀ ਕਿਸੇ ਕੰਮ ਤੋਂ ਮੂੰਹ ਨਹੀਂ ਮੋੜਿਆ ਉਹਨੇ। ਹਰ ਤਰ੍ਹਾਂ ਉਹਨੇ ਤੁਹਾਡੀ ਸੇਵਾ ਕੀਤੀ ਆ, ਪਰ ਫਿਰ ਵੀ ਪਤਾ ਨਹੀਂ ਤੁਹਾਨੂੰ ਉਹਦੇ ਕੋਲੋਂ ਕੀ ਸ਼ਿਕਾਇਤ ਰਹਿੰਦੀ ਆ। ਅੱਜ ਕੋਈ ਨਵੀਂ ਗੱਲ ਤਾਂ ਹੈ ਨਹੀਂ, ਤੁਸੀਂ ਹਮੇਸ਼ਾ ਉਹਦੇ ਪਿੱਛੇ ਹੱਥ ਧੋ ਕੇ ਪਏ ਰਹਿੰਦੇ ਹੋ। ਰਵੀ ਵੀ ਚੁੱਪ ਰਹਿਣ ਵਾਲਾ ਨਹੀਂ ਸੀ। ਤੇ ਰਹੀ ਗੱਲ ਕੁੜੀ ਵਾਲਿਆਂ ਦੀ, ਤਾਂ ਜੀਜਾ ਜੀ, ਅੱਜ ਕੱਲ੍ਹ ਕੁੜੀ ਵਾਲਿਆਂ ਨੇ ਵੀ ਆਪਣੇ ਸਵਾਭਿਮਾਨ ਲਈ ਲੜਨਾ ਸਿੱਖ ਲਿਆ ਆ। ਜਦੋਂ ਵੇਖੋ ਉਦੋਂ ਬਹਿਸ ਕਰਨ ਲਈ ਤਿਆਰ ਖੜੀ ਰਹਿੰਦੀ ਆ ਤੇਰੀ ਭੈਣ। ਪਤਾ ਨਹੀਂ ਕੀ ਸਿਖਾ ਕੇ ਭੇਜਿਆ ਆ ਤੁਸੀਂ ਇਹਨੂੰ। ਬਲਜੀਤ ਕੋਮਲ ਦੀ ਸ਼ਿਕਾਇਤ ਕਰਦੇ ਹੋਏ ਬੋਲਿਆ, ਜੀਜਾ ਜੀ, ਐਵੇਂ ਬਿਨਾਂ ਵਜ੍ਹਾ ਕੋਈ ਬਹਿਸ ਨਹੀਂ ਕਰਦਾ। ਹਜੇ ਇੱਕ ਮਹੀਨਾ ਪਹਿਲਾਂ ਹੀ ਜਦੋਂ ਤੁਸੀਂ ਬਿਮਾਰ ਸੀ ਤਾਂ ਹਰ ਤਰ੍ਹਾਂ ਕੋਮਲ ਨੇ ਤੁਹਾਡੀ ਸੇਵਾ ਕੀਤੀ ਸੀ, ਪਰ ਤੁਹਾਨੂੰ ਤਾਂ ਉਹਦੀ ਕੋਈ ਪਰਵਾਹ ਹੀ ਨਹੀਂ, ਉਲਟਾ ਉਸੇ ਤੇ ਝੂਠੇ ਆਰੋਪ ਲਾ ਰਹੇ ਹੋ। ਉਹ ਵੀ ਇੱਕ ਇਨਸਾਨ ਆ, ਦੋ ਬੱਚੇ ਤੇ ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ ਉਹਦੇ ਮੋਢਿਆਂ ਤੇ ਆ।
ਤੁਸੀਂ ਬੇਵਜ੍ਹਾ ਉਹਨੂੰ ਟੋਕਾ ਟਕਾਈ ਕਰਦੇ ਰਹਿੰਦੇ ਹੋ, ਤਾਂ ਪਰੇਸ਼ਾਨ ਹੋਣਾ ਸੁਭਾਵਿਕ ਹੀ ਆ। ਬਲਜੀਤ ਨੇ ਥੋੜ੍ਹਾ ਨਰਮ ਹੋ ਕੇ ਕਿਹਾ। ਜਦੋਂ ਦੀ ਕੋਮਲ ਵਿਆਹ ਕੇ ਇਸ ਘਰ 'ਚ ਆਈ ਸੀ, ਉਦੋਂ ਦਾ ਬੇਬੇ ਨੇ ਕਿਸੇ ਕੰਮ ਨੂੰ ਹੱਥ ਨਹੀਂ ਲਾਇਆ ਸੀ। ਅਜੇ ਛੋਟੀ ਜਿਹੀ ਉਮਰ, ਉੱਤੋਂ 4-5 ਲੋਕਾਂ ਦੀ ਜ਼ਿੰਮੇਵਾਰੀ, ਪਰ ਫਿਰ ਵੀ ਕਦੀ ਉਹਨੇ ਉਫ ਤੱਕ ਨਹੀਂ ਕੀਤੀ ਕੋਮਲ ਨੇ। ਜਦੋਂ ਕੋਈ ਕੰਮ ਹੁੰਦਾ, ਉਦੋਂ ਤਾਂ ਸੱਸ ਸਹੁਰਾ ਬੜੇ ਪਿਆਰ ਨਾਲ ਉਹਦੇ ਨਾਲ ਮਿੱਠੀਆਂ-ਮਿੱਠੀਆਂ ਗੱਲਾਂ ਕਰਦੇ, ਨਹੀਂ ਤਾਂ ਹਰ ਵਕਤ ਉਹਦੇ ਨਾਲ ਲੜਦੇ ਝਗੜਦੇ ਰਹਿੰਦੇ। ਤੇ ਉਹਦਾ ਪਤੀ ਬਲਜੀਤ ਵੀ ਬਸ ਮਤਲਬ ਨਾਲ ਹੀ ਮਤਲਬ ਰੱਖਦਾ। ਕੰਮ ਦੇ ਵਕਤ ਕੋਮਲ ਕੋਮਲ, ਨਹੀਂ ਤਾਂ ਹਰ ਗੱਲ ਤੇ ਉਹਦੇ ਨਾਲ ਲੜਦਾ ਰਹਿੰਦਾ। ਕੋਮਲ ਅਕਸਰ ਆਪਣੀ ਕਿਸਮਤ ਨੂੰ ਦੋਸ਼ ਦੇ ਕੇ ਰੋ ਲੈਂਦੀ। ਉੱਪਰੋਂ ਜਦੋਂ ਉਹਦੀ ਨਨਾਣ ਘਰ ਆ ਜਾਂਦੀ, ਉਦੋਂ ਤਾਂ ਕੋਮਲ ਤੇ ਕਿਆਮਤ ਹੀ ਆ ਜਾਂਦੀ ਸੀ। ਜਿਵੇਂ ਤਰ੍ਹਾਂ ਤਰ੍ਹਾਂ ਦੇ ਗਰਮ-ਗਰਮ ਪਕਵਾਨਾਂ ਦੀ ਫਰਮਾਇਸ਼। ਉਹਦੇ ਦੋ ਬੱਚੇ ਵੀ ਨਾਲ ਹੀ ਹੁੰਦੇ, ਪਰ ਕੋਈ ਵੀ ਕਿਸੇ ਪ੍ਰਕਾਰ ਦੀ ਉਹਦੇ ਨਾਲ ਸਹਾਇਤਾ ਨਹੀਂ ਕਰਵਾਉਂਦਾ ਸੀ। ਹੁਣ ਕੋਮਲ ਦੇ ਵੀ ਦੋ ਬੱਚੇ ਸੀ। ਪੂਰਾ ਪਰਿਵਾਰ ਇਕੱਠੇ ਬੈਠ ਕੇ ਖਾਣਾ ਖਾਂਦੇ ਤੇ ਕੋਮਲ ਦੀ ਕਿਸੇ ਨੂੰ ਸੁੱਧ ਬੁੱਧ ਹੀ ਨਾ ਰਹਿੰਦੀ। ਹਾਲਾਂਕਿ ਕੋਮਲ ਦੀ ਕੁੜੀ ਜਦੋਂ ਵੇਖਦੀ ਕਿ ਸਾਰਾ ਖਾਣਾ ਖਤਮ ਹੋ ਰਿਹਾ ਆ, ਤਾਂ ਉਹ ਕਹਿੰਦੀ ਕਿ ਮੰਮੀ ਨੇ ਵੀ ਅਜੇ ਕੁਝ ਨਹੀਂ ਖਾਧਾ। ਤਾਂ ਕੋਮਲ ਦੀ ਸੱਸ ਉਹਨੂੰ ਕਹਿ ਦਿੰਦੀ ਕਿ ਆਪਣੀ ਮਾਂ ਨੂੰ ਕਹਿ ਆਪਣੇ ਲਈ ਹੋਰ ਬਣਾ ਲਵੇ। ਇਹ ਸੁਣ ਕੇ ਕੋਮਲ ਦੀਆਂ ਅੱਖਾਂ ਵਿੱਚ ਅੱਥਰੂ ਆ ਜਾਂਦੇ। ਫਿਰ ਵੀ ਉਹ ਕੌੜਾ ਘੁੱਟ ਪੀ ਕੇ ਆਪਣੇ ਕੰਮਾਂ ਵਿੱਚ ਲੱਗੀ ਰਹਿੰਦੀ। ਹੁਣ ਆਪਣੀ ਇਕੱਲੀ ਲਈ ਉਹ ਕੀ ਬਣਾਵੇ? ਹੁਣ ਉਹ ਜੋ ਵੀ ਬਚਿਆ ਖੁਚਿਆ ਖਾਣਾ ਖਾ ਕੇ ਹੀ ਕੰਮ ਚਲਾ ਲੈਂਦੀ। ਅਕਸਰ ਕੰਮ ਵਾਲੀ ਵੀ ਛੁੱਟੀ ਲੈ ਲੈਂਦੀ ਸੀ, ਤਾਂ ਕੋਮਲ ਦੇ ਸਿਰ ਤੇ ਹੋਰ ਵੀ ਜ਼ਿੰਮੇਵਾਰੀਆਂ ਆ ਪੈਂਦੀਆਂ। ਫਿਰ ਵੀ ਕੋਮਲ ਦੀ ਸੱਸ ਕੋਮਲ ਦੇ ਪਤੀ ਦੇ ਕੰਨ ਭਰਦੀ ਹੀ ਰਹਿੰਦੀ। ਉਸ ਵਕਤ ਘਰ ਦੇ ਹਾਲਾਤ ਹੋਰ ਵੀ ਵਿਗੜ ਜਾਂਦੇ। ਆਖਿਰਕਾਰ ਕਦੋਂ ਤੱਕ ਕੋਈ ਬਰਦਾਸ਼ਤ ਕਰੇ? ਕਦੀ-ਕਦੀ ਕੋਮਲ ਦੀ ਸਹਿਣਸ਼ੀਲਤਾ ਦਾ ਵੀ ਬੰਨ੍ਹ ਟੁੱਟ ਹੀ ਜਾਂਦਾ ਤੇ ਜੇ ਉਹ ਬੋਲਦੀ ਤਾਂ ਉਹ ਇਹਨੂੰ ਲੜਾਈ ਦਾ ਨਾਮ ਦੇ ਦਿੰਦੇ। ਇਸੇ ਤਰ੍ਹਾਂ ਜ਼ਿੰਦਗੀ ਲੰਘ ਰਹੀ ਸੀ ਕੋਮਲ ਦੀ। ਪਰ ਪਤਾ ਨਹੀਂ ਬੀਤੇ 2-4 ਦਿਨਾਂ ਤੋਂ ਬਲਜੀਤ ਕੁਝ ਜ਼ਿਆਦਾ ਹੀ ਗੱਲ-ਗੱਲ ਤੇ ਲੜਨ ਲੱਗਿਆ ਸੀ।
ਦਰਅਸਲ ਉਹਦਾ ਕੰਮ ਥੋੜ੍ਹਾ ਜਿਹਾ ਘਟ ਗਿਆ ਸੀ ਤਾਂ ਉਸੇ ਦਾ ਗੁੱਸਾ ਉਹ ਕੋਮਲ ਤੇ ਕੱਢ ਰਿਹਾ ਸੀ ਤੇ ਹੁਣ ਤਾਂ ਕੋਮਲ ਦੀ ਸਹਿਣ ਸ਼ਕਤੀ ਤੋਂ ਬਾਹਰ ਹੀ ਹੋ ਰਿਹਾ ਸੀ ਸਮਝੌਤਾ ਕਰਨਾ, ਤੇ ਉਹ ਆਪਣੇ ਸਵਾਭਿਮਾਨ ਲਈ ਉੱਠ ਖੜ੍ਹੀ ਹੋਈ ਤੇ ਅੱਜ ਕੋਮਲ ਆਪਣੇ ਸਵਾਭਿਮਾਨ ਨੂੰ ਬਚਾਉਣ ਲਈ ਭਰਾ ਦੇ ਨਾਲ ਚੱਲ ਗਈ। ਜਿਵੇਂ ਚੱਲੀ ਆਂ ਉਵੇਂ ਹੀ ਆ ਜਾਈਂ, ਬਲਜੀਤ ਨੇ ਘੂਰਦੇ ਹੋਏ ਕੋਮਲ ਨੂੰ ਕਿਹਾ। ਅੱਛਾ, ਜਿਸ ਦਿਨ ਤੁਹਾਨੂੰ ਮੇਰੀ ਜ਼ਰੂਰਤ ਮਹਿਸੂਸ ਹੋਵੇ ਤੇ ਤੁਸੀਂ ਮੇਰੀ ਇੱਜ਼ਤ ਕਰਨੀ ਸਿੱਖ ਜਾਓਗੇ, ਉਸ ਦਿਨ ਮੈਨੂੰ ਲੈਣ ਆ ਜਾਇਓ। ਉਦੋਂ ਦਾ ਉਦੋਂ ਵੇਖਿਆ ਜਾਊਗਾ। ਤੇ ਕੋਮਲ ਆਪਣੇ ਭਰਾ ਨਾਲ ਚੱਲ ਗਈ। ਨਾ ਬਲਜੀਤ ਨੇ ਉਹਨੂੰ ਰੋਕਿਆ ਤੇ ਨਾ ਕੋਮਲ ਨੇ ਰੁਕਣਾ ਕਬੂਲ ਕੀਤਾ। ਵਕਤ ਦਾ ਕੀ ਸੀ, ਉਹ ਤਾਂ ਚੱਲਦਾ ਹੀ ਜਾ ਰਿਹਾ ਸੀ। ਇਸੇ ਤਰ੍ਹਾਂ 2-3 ਮਹੀਨੇ ਲੰਘ ਗਏ। ਹੁਣ ਤਾਂ ਕੋਮਲ ਦੀ ਸੱਸ ਘਰ ਦੇ ਕੰਮ ਕਰਦੀ ਕਰਦੀ, ਬੱਚਿਆਂ ਦੀ ਜ਼ਿੰਮੇਵਾਰੀ ਸੰਭਾਲਦੀ ਸੰਭਾਲਦੀ ਥੱਕ ਗਈ ਸੀ ਤੇ ਗੱਲ-ਗੱਲ ਤੇ ਬਲਜੀਤ ਨੂੰ ਗੱਲਾਂ ਸੁਣਾਉਣ ਲੱਗੀ ਸੀ। ਕਦੀ-ਕਦੀ ਉਹ ਦੋਵਾਂ ਬੱਚਿਆਂ ਨੂੰ ਵੀ ਕੁੱਟ ਦਿੰਦੀ। ਮੰਨ ਤਾਂ ਬਲਜੀਤ ਵੀ ਨਹੀਂ ਰਿਹਾ ਸੀ, ਪਰ ਉਹਦਾ ਘਰ ਉੱਜੜਦਾ ਜਾ ਰਿਹਾ ਸੀ, ਨਾਲ ਹੀ ਉਹਦੇ ਬੱਚੇ ਵੀ ਵਿਗੜਦੇ ਜਾ ਰਹੇ ਸੀ ਤੇ ਉਹਨਾਂ ਦੀ ਪੜ੍ਹਾਈ ਤਾਂ ਇੱਕਦਮ ਜਿਵੇਂ ਰੁਕ ਜਿਹੀ ਗਈ ਸੀ। ਬਲਜੀਤ, ਮੇਰੀ ਮੰਨੇ ਤਾਂ ਜਾ ਕੇ ਕੋਮਲ ਨੂੰ ਲੈ ਆ, ਮੈਂ ਤਾਂ ਥੱਕ ਗਈ ਆਂ ਤੇਰਾ ਘਰ ਸੰਭਾਲਦੇ ਸੰਭਾਲਦੇ। ਆਖਿਰ ਇੱਕ ਦਿਨ ਕੋਮਲ ਦੀ ਸੱਸ ਦੇ ਮੂੰਹੋਂ ਇਹ ਨਿਕਲ ਹੀ ਗਿਆ, ਇਹ ਕੀ ਕਹਿ ਰਹੀ ਆ ਬੇਬੇ ਤੂੰ? ਮੈਂ ਤਾਂ ਬਿਲਕੁਲ ਵੀ ਨਹੀਂ ਜਾਊਂਗਾ ਉਹਨੂੰ ਲੈਣ। ਜੇ ਤੈਨੂੰ ਜ਼ਿਆਦਾ ਲੋੜ ਆ ਤਾਂ ਖੁਦ ਹੀ ਜਾ ਕੇ ਲੈ ਆ, ਮੈਂ ਤੈਨੂੰ ਗੱਡੀ ਬੁੱਕ ਕਰਵਾ ਦੂੰਗਾ, ਬਲਜੀਤ ਨੇ ਮਨ ਹੀ ਮਨ ਖੁਸ਼ ਹੋ ਕੇ ਕਿਹਾ। ਪਰ ਅਜੇ ਵੀ ਉਹਦੇ ਮੂੰਹ ਵਿੱਚੋਂ ਕੋਮਲ ਲਈ ਅਪਸ਼ਬਦ ਹੀ ਨਿਕਲ ਰਹੇ ਸੀ। ਮੈਂ ਨਹੀਂ ਜਾਊਂਗੀ ਉਹਨੂੰ ਲੈਣ। ਤੂੰ ਉਹਨੂੰ ਲੜ ਝਗੜ ਕੇ ਘਰ ਛੱਡਣ ਲਈ ਮਜਬੂਰ ਕਰ ਦਿੱਤਾ ਸੀ, ਹੁਣ ਤੂੰ ਹੀ ਲੈਣ ਜਾ। ਮੇਰੇ ਕੋਲੋਂ ਉਮੀਦ ਨਾ ਕਰ ਤਾਂ ਚੰਗਾ ਆ। ਕੋਮਲ ਦੀ ਸੱਸ ਨੇ ਸਾਫ਼-ਸਾਫ਼ ਬਲਜੀਤ ਨੂੰ ਨਾਂਹ ਕਰ ਦਿੱਤੀ। ਅੱਛਾ, ਉਦੋਂ ਜਦੋਂ ਦੁਕਾਨ ਤੋਂ ਆਉਣ ਦੇ ਬਾਅਦ ਮੇਰੇ ਕੰਨ ਕੌਣ ਭਰਦਾ ਸੀ? ਜੇ ਕੋਮਲ ਦੇ ਪੇਕੇ ਜਾਣ ਦਾ ਮੈਂ ਜ਼ਿੰਮੇਵਾਰ ਆਂ ਤਾਂ ਮੇਰੇ ਤੋਂ ਜ਼ਿਆਦਾ ਤੁਸੀਂ ਜ਼ਿੰਮੇਵਾਰ ਹੋ। ਜਦੋਂ ਮੈਂ ਦੁਕਾਨ ਤੋਂ ਘਰ ਆਉਂਦਾ ਸੀ ਤਾਂ ਤੁਸੀਂ ਗਿਣ-ਗਿਣ ਕੇ ਮਸਾਲੇ ਲਾ-ਲਾ ਕੇ ਮੈਨੂੰ ਗੱਲਾਂ ਦੱਸਦੇ ਸੀ। ਹੁਣ ਆਪਣੀਆਂ ਗਲਤੀਆਂ ਨੂੰ ਲੁਕਾਉਣ ਦਾ ਕੋਈ ਫਾਇਦਾ ਨਹੀਂ ਬੇਬੇ। ਬਲਜੀਤ ਇਹ ਕਹਿੰਦੇ ਹੋਏ ਥੋੜ੍ਹਾ ਗੁੱਸੇ ਵਿੱਚ ਆ ਗਿਆ।
ਚੰਗਾ, ਹੁਣ ਇੱਕ ਦੂਜੇ ਨੂੰ ਦੋਸ਼ ਦੇਣ ਦਾ ਕੋਈ ਫਾਇਦਾ ਨਹੀਂ। ਕੁਝ ਗਲਤੀ ਮੇਰੀ ਆ ਤਾਂ ਕੁਝ ਗਲਤੀ ਤੇਰੀ ਵੀ ਆ। ਹੁਣ ਇਵੇਂ ਕਰਦੇ ਆਂ ਕਿ ਬੱਚਿਆਂ ਨੂੰ ਵੀ ਨਾਲ ਲੈ ਕੇ ਚੱਲਦੇ ਆਂ, ਆਪਾਂ ਦੋਵੇਂ ਜਾਵਾਂਗੇ ਉਹਨੂੰ ਲੈਣ ਲਈ, ਕੋਮਲ ਦੀ ਸੱਸ ਨੇ ਸਲਾਹ ਦਿੰਦੇ ਹੋਏ ਕਿਹਾ। ਠੀਕ ਆ ਬੇਬੇ, ਬਲਜੀਤ ਨੇ ਕਿਹਾ, ਕਿਉਂਕਿ ਯਾਦ ਤਾਂ ਉਹਨੂੰ ਵੀ ਕੋਮਲ ਦੀ ਬਹੁਤ ਸਤਾ ਰਹੀ ਸੀ, ਪਰ ਝੁਕਣ ਤੋਂ ਸ਼ਰਮ ਆ ਰਹੀ ਸੀ। ਦੂਜੇ ਦਿਨ ਉਹ ਦੋਵੇਂ ਬੱਚਿਆਂ ਨੂੰ ਨਾਲ ਲੈ ਕੇ ਕੋਮਲ ਨੂੰ ਲੈਣ ਲਈ ਉਹਦੇ ਪੇਕੇ ਚਲੇ ਗਏ। ਕੋਮਲ ਖੁਸ਼ ਤਾਂ ਬਹੁਤ ਹੋਈ ਉਹਨਾਂ ਦੋਵਾਂ ਨੂੰ ਵੇਖ ਕੇ ਤੇ ਇਹ ਜਾਣ ਕੇ ਕਿ ਉਹ ਉਹਨੂੰ ਲੈਣ ਆਏ ਆ, ਪਰ ਉਹਨੇ ਆਪਣੀ ਖੁਸ਼ੀ ਨੂੰ ਦੱਬਦੇ ਹੋਏ ਇਹੀ ਕਿਹਾ ਕਿ ਮੈਂ ਤੁਹਾਡੇ ਨਾਲ ਜ਼ਰੂਰ ਜਾਵਾਂਗੀ, ਕਿਉਂਕਿ ਘਰ ਤਾਂ ਮੈਂ ਵੀ ਆਪਣਾ ਉਜਾੜਨਾ ਨਹੀਂ ਚਾਹੁੰਦੀ, ਪਰ ਮੇਰੀ ਇੱਕ ਸ਼ਰਤ ਆ, ਮੈਂ ਆਪਣੇ ਸਵਾਭਿਮਾਨ ਨਾਲ ਹੁਣ ਸਮਝੌਤਾ ਨਹੀਂ ਕਰੂੰਗੀ। ਮੈਨੂੰ ਵੀ ਖੁਸ਼ ਰਹਿਣ ਦਾ ਪੂਰਾ ਹੱਕ ਆ, ਇਸ ਲਈ ਮੇਰੇ ਨਾਲ ਕੋਈ ਵੀ ਗਲਤ ਵਿਵਹਾਰ ਨਹੀਂ ਕਰੂਗਾ। ਠੀਕ ਆ ਪੁੱਤ, ਜਿਵੇਂ ਤੂੰ ਚਾਹੇਂਗੀ ਉਵੇਂ ਹੀ ਹੋਊਗਾ, ਪਰ ਹੁਣ ਆਪਣੇ ਘਰ ਵਾਪਸ ਚੱਲ, ਕੋਮਲ ਦੀ ਸੱਸ ਨੇ ਕੋਮਲ ਨੂੰ ਪਿਆਰ ਨਾਲ ਕਿਹਾ। ਹਾਂ ਕੋਮਲ, ਬੇਬੇ ਸਹੀ ਕਹਿ ਰਹੀ ਆ। ਹੁਣ ਤੂੰ ਉਸ ਘਰ 'ਚ ਆਪਣੀ ਮਰਜ਼ੀ ਨਾਲ ਰਹੇਂਗੀ, ਤੇਰੇ ਉੱਤੇ ਕੋਈ ਵੀ ਦਬਾਅ ਜਾਂ ਸ਼ਿਕਾਇਤ ਨਹੀਂ ਹੋਵੇਗੀ। ਆਖਿਰਕਾਰ ਬਲਜੀਤ ਨੇ ਵੀ ਆਪਣਾ ਮੂੰਹ ਖੋਲ੍ਹ ਹੀ ਲਿਆ। ਕੋਮਲ ਆਪਣਾ ਬੈਗ ਲੈ ਕੇ ਖੁਸ਼ੀ-ਖੁਸ਼ੀ ਉਹਨਾਂ ਦੇ ਨਾਲ ਸਹੁਰਿਆਂ ਲਈ ਨਿਕਲ ਗਈ, ਕਿਉਂਕਿ ਅੱਜ ਉਹਦਾ ਸਵਾਭਿਮਾਨ ਜਿੱਤ ਗਿਆ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।